ਕੀ ਤੁਸੀਂ ਨਰਕ ਦੀ ਕਲਪਨਾ ਆਪਦੇ ਖਿਆਲਾਂ ਦੇ ਵਿੱਚ ਕਦੇ ਕੀਤੀ ਹੈ? ਉਹ ਜਗ੍ਹਾ ਕਿਹੋ ਜਿਹੀ ਦਿਸਦੀ ਹੋਵੇਗੀ? ਕੀ ਤੁਸੀਂ ਉੱਥੇ ਜਾਣਾ ਚਾਹੋਗੇ? ਜੇ ਤੁਸੀਂ ਇੱਕ ਇਨਸਾਨ ਹੋ ਤਾਂ ਤੁਸੀਂ ਆਪਦੇ ਦੁਸ਼ਮਣਾਂ ਨੂੰ ਵੀ ਉੱਥੇ ਭੇਜਣਾ ਪਸੰਦ ਨਹੀਂ ਕਰੋਗੇ। ਪਰ ਦੁੱਖ ਦੀ ਗੱਲ ਇਹ ਹੈ ਕਿ ਕਈ ਲੋਕਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਹੀ ਨਰਕ ਨੂੰ ਦੇਖਿਆ ਹੈ ਤੇ ਫਿਰ ਮੁੜ ਕੇ ਵਾਪਸ ਵੀ ਆਏ ਨੇ ਉਹ ਦੁਨੀਆ ਦੇ ਕਿੱਸੇ ਸੁਣਾਉਣ ਵਾਸਤੇ। ਮਾਰਟਿਨ ਪੈਸਟੋਰੀਅਸ ਸਾਊਥ ਅਫਰੀਕਾ ਦੇ ਵਿੱਚ ਰਹਿਣ ਵਾਲਾ ਇੱਕ 12 ਸਾਲ ਦਾ ਆਮ ਜਿਹਾ ਜਵਾਕ ਸੀ। ਉਹਦੀ ਜ਼ਿੰਦਗੀ ਬਹੁਤ ਖੁਸ਼ੀ ਨਾਲ ਲੰਘ ਰਹੀ ਸੀ। ਫਿਰ ਜਨਵਰੀ 1988 ਦੇ ਵਿੱਚ ਉਹਦੇ ਨਾਲ ਇੱਕ ਅਜਿਹੀ ਘਟਨਾ ਹੋਈ ਜੋ ਉਹਦੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਬਦਲ ਦੇਵੇਗੀ। ਉਹ ਦਿਨ ਜਦੋਂ ਉਹ ਸਕੂਲ ਤੋਂ ਮੁੜ ਕੇ ਘਰ ਵਾਪਸ ਆ ਰਿਹਾ ਸੀ ਤਾਂ ਉਹਨੇ ਦੱਸਿਆ ਕਿ ਉਹਦੇ ਗਲੇ ਵਿੱਚ ਥੋੜ੍ਹੀ ਜਿਹੀ ਖਰਾਸ਼ ਹੈ। ਇਹ ਗੱਲ ਸੁਣਨ ਨੂੰ ਬਹੁਤ ਵੱਡੀ ਨਹੀਂ ਲੱਗ ਰਹੀ ਸੀ, ਪਰ ਦੁੱਖ ਦੀ ਗੱਲ ਇਹ ਸੀ ਕਿ ਉਹ ਦਿਨ ਤੋਂ ਬਾਅਦ ਮਾਰਟਿਨ ਕਦੇ ਵੀ ਫਿਰ ਸਕੂਲ ਨਹੀਂ ਜਾ ਪਾਵੇਗਾ। ਮਹੀਨੇ ਦੇ ਅੰਦਰ ਹੀ ਉਹਦੀ ਹਾਲਤ ਦਿਨ ਪ੍ਰਤੀ ਦਿਨ ਵਿਗੜਦੀ ਗਈ। ਥੋੜ੍ਹੇ ਹੀ ਦਿਨਾਂ ਵਿੱਚ ਉਹਦਾ ਕੰਟਰੋਲ ਉਹਦੇ ਸਰੀਰ ਉੱਪਰ ਨਾ ਰਿਹਾ ਤੇ ਉਹਦੀ ਯਾਦਦਾਸ਼ਤ ਵੀ ਕਮਜ਼ੋਰ ਹੋ ਗਈ ਸੀ। ਉਹ ਮਾਨਸਿਕ ਰੂਪ ਵਿੱਚ ਵੀ ਠੀਕ ਨਹੀਂ ਸੀ। ਇਹ ਤੋਂ ਪਹਿਲਾਂ ਕਿ ਕਿਸੇ ਨੂੰ ਕੁਝ ਵੀ ਪਤਾ ਲੱਗਦਾ, ਉਹ ਕੋਮਾ ਦੇ ਵਿੱਚ ਚਲਾ ਗਿਆ। ਇਹ ਬਿਮਾਰੀ ਦਾ ਕੀ ਕਾਰਨ ਸੀ, ਅੱਜ ਤੱਕ ਇਹ ਕਿਸੇ ਨੂੰ ਵੀ ਪਤਾ ਨਹੀਂ ਲੱਗ ਸਕਿਆ। ਡਾਕਟਰਾਂ ਦਾ ਇਹ ਕਹਿਣਾ ਸੀ ਕਿ ਉਹਨੂੰ ਟੀਬੀ ਵਰਗੀ ਕੋਈ ਭੈੜੀ ਬਿਮਾਰੀ ਹੋ ਸਕਦੀ ਹੈ, ਕਿਉਂਕਿ ਉਹਨੂੰ ਪਹਿਲਾਂ ਵੀ ਇਹ ਬਿਮਾਰੀਆਂ ਹੋ ਚੁੱਕੀਆਂ ਸਨ। ਹੁਣ ਬਹੁਤ ਦੇਰ ਹੋ ਗਈ ਸੀ, ਕਿਉਂਕਿ ਡਾਕਟਰਾਂ ਕੋਲ ਵੀ ਇਹਨੂੰ ਠੀਕ ਕਰਨ ਦਾ ਕੋਈ ਤਰੀਕਾ ਨਾ ਰਿਹਾ। ਸਾਰੇ ਟਰੀਟਮੈਂਟ ਮਾਰਟਿਨ ਦੇ ਉੱਤੇ ਫੇਲ ਹੋ ਗਏ ਸੀ ਤੇ ਫਿਰ ਉਹਨੂੰ ਘਰ ਵਾਪਸ ਭੇਜ ਦਿੱਤਾ ਗਿਆ ਸੀ। ਪਰ ਅੰਕੜਿਆਂ ਦੇ ਅਨੁਸਾਰ ਜੇ ਕੋਈ ਬੰਦਾ ਕੋਮਾ ਵਿੱਚ ਚਲਾ ਜਾਂਦਾ ਹੈ ਤਾਂ 58% ਲੋਕ ਕਦੇ ਵਾਪਸ ਮੁੜ ਕੇ ਨਹੀਂ ਠੀਕ ਹੁੰਦੇ। ਪਰ ਇਹ ਬਹੁਤ ਹੈਰਾਨ ਕਰਨ ਵਾਲੀ ਗੱਲ ਸੀ ਕਿ ਮਾਰਟਿਨ ਬਹੁਤ ਸਮੇਂ ਲਈ ਕੋਮਾ ਦੇ ਵਿੱਚ ਰਿਹਾ। ਸਾਰੇ ਲੋਕ ਇਹ ਮੰਨ ਗਏ ਸੀ ਕਿ ਹੁਣ ਕੋਈ ਵੀ ਉਮੀਦ ਨਹੀਂ ਬਚੀ ਹੈ, ਮਾਰਟਿਨ ਹੁਣ ਕਦੇ ਵੀ ਦੁਬਾਰਾ ਠੀਕ ਨਹੀਂ ਹੋ ਸਕਦਾ। ਤੇ ਉਹਦੀ ਮਾਂ ਵੀ ਉਹਦੇ ਸਾਹਮਣੇ ਰੋਣ ਲੱਗ ਜਾਂਦੀ ਸੀ ਤੇ ਕਹਿੰਦੀ ਕਿ ਕਾਸ਼ ਉਹਨੂੰ ਇਹ ਦਰਦ ਤੋਂ ਆਜ਼ਾਦੀ ਮਿਲ ਜਾਵੇ। ਫਿਰ ਇੱਕ ਦਿਨ ਐਸਾ ਚਮਤਕਾਰ ਹੋਇਆ ਕਿ ਉਹਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। 25 ਸਾਲ ਦੀ ਉਮਰ ਵਿੱਚ ਮਾਰਟਿਨ ਨੂੰ ਹੋਸ਼ ਆ ਗਈ ਸੀ। ਉਹਦੇ ਪਰਿਵਾਰ ਦੇ ਵਿੱਚ ਉਹ ਦਿਨ ਸਾਰਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਮਾਰਟਿਨ ਦੇ ਹੋਸ਼ ਵਿੱਚ ਆਉਣ ਨਾਲ ਹੀ ਉਹ ਸਾਰੇ ਰਹੱਸ ਖੋਲ੍ਹਣ ਵਾਲਾ ਸੀ ਜੋ ਉਹਨੇ ਕੋਮਾ ਦੇ ਵਿੱਚ ਦੇਖੇ ਸੀ। ਉਹ ਇੱਕ ਅਜਿਹੀ ਸੱਚਾਈ ਦੱਸਣ ਵਾਲਾ ਸੀ ਜਿਹਨੂੰ ਸੁਣ ਕੇ ਸਾਰਿਆਂ ਦੇ ਰੂਹ ਕੰਡੇ ਖੜ੍ਹੇ ਹੋਣ ਵਾਲੇ ਸੀ। ਮਾਰਟਿਨ ਦੇ ਮੁਤਾਬਿਕ ਕੋਮਾ ਵਿੱਚ ਜਾਣ ਤੋਂ ਕੁਝ ਸਾਲਾਂ ਬਾਅਦ ਉਹ ਹੋਸ਼ ਵਿੱਚ ਆ ਗਿਆ ਸੀ ਤੇ ਉਹਨੂੰ ਇਹ ਪਤਾ ਲੱਗਣ ਲੱਗ ਗਿਆ ਸੀ ਕਿ ਆਲੇ ਦੁਆਲੇ ਕੀ ਹੋ ਰਿਹਾ ਹੈ, ਪਰ ਉਹਦੇ ਸਰੀਰ ਵਿੱਚ ਜਾਨ ਨਹੀਂ ਸੀ, ਉਹ ਹਿੱਲ-ਜੁਲ ਨਹੀਂ ਸੀ ਪਾਉਂਦਾ। ਉਹ ਸਾਰਿਆਂ ਦੀਆਂ ਗੱਲਾਂ ਸੁਣ ਤਾਂ ਸਕਦਾ ਸੀ ਪਰ ਬੋਲ ਨਹੀਂ ਸੀ ਸਕਦਾ, ਜਮਾਂ ਇੱਕ ਭੂਤ ਦੇ ਵਾਂਗੂ। ਉਹ ਅਜਿਹੀ ਰਾਖਸ਼ਾਂ ਦੀ ਦੁਨੀਆ ਵਿੱਚ ਕੈਦ ਹੋ ਗਿਆ ਸੀ ਜਿੱਥੋਂ ਆਉਣਾ ਦੁਬਾਰਾ ਮੁੜ ਕੇ ਬਹੁਤ ਮੁਸ਼ਕਿਲ ਹੋ ਗਿਆ ਸੀ।
ਜਦੋਂ ਉਹਨੂੰ ਇਹ ਪਤਾ ਲੱਗਿਆ ਕਿ ਉਹ ਇਹ ਦੁਨੀਆ ਨੂੰ ਹੁਣ ਇਸ ਤਰ੍ਹਾਂ ਹੀ ਦੇਖ ਸਕੇਗਾ ਤੇ ਕੁਝ ਕਰ ਨਹੀਂ ਸਕੇਗਾ, ਤਾਂ ਉਹਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਉਹ ਅੰਦਰੋਂ ਤਾਂ ਜਮਾਂ ਸਧਾਰਨ ਹੋ ਗਿਆ ਸੀ, ਪਰ ਉਹ ਬਾਹਰੇ ਕਿਵੇਂ ਦੱਸ ਸਕਦਾ ਸੀ ਕਿ ਉਹ ਜਮਾਂ ਠੀਕ ਹੋ ਗਿਆ ਏ। ਉਹ ਆਪਣੀ ਇੱਕ ਉਂਗਲ ਵੀ ਨਹੀਂ ਸੀ ਚੱਕ ਸਕਦਾ। ਪਰ ਦੁੱਖ ਦੀ ਗੱਲ ਇਹ ਹੈ ਕਿ ਉਹਨੂੰ ਆਪਦੀ ਮਾਂ ਦੀਆਂ ਰੋਂਦੀਆਂ ਹੋਈਆਂ ਆਵਾਜ਼ਾਂ ਸੁਣਦੀਆਂ ਸਨ। ਉਸ ਨੂੰ ਇਹ ਸਭ ਵੀ ਸੁਣਦਾ ਸੀ ਕਿ ਜਦੋਂ ਉਹਦੀ ਮਾਂ ਕਹਿੰਦੀ ਸੀ ਕਿ ਕਾਸ਼ ਸਾਰਾ ਕੁਝ ਇੱਥੇ ਹੀ ਖਤਮ ਹੋ ਜਾਵੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮਾਰਟਿਨ ਦੇ ਉੱਤੇ ਉਹ ਸਮੇਂ ਕੀ ਬੀਤ ਰਹੀ ਹੋਵੇਗੀ। ਪਰ ਉਹ ਇਹ ਸਾਰਾ ਕੁਝ ਸਮਝ ਰਿਹਾ ਸੀ ਕਿ ਉਹਦੀ ਮਾਂ ਸਾਰਾ ਕੁਝ ਉਹਦੀ ਭਲਾਈ ਲਈ ਹੀ ਸੋਚ ਰਹੀ ਹੈ। ਪਰ ਮਾਰਟਿਨ ਦਾ ਪਿਓ ਇੱਕ ਅਜਿਹਾ ਇਨਸਾਨ ਸੀ ਜਿਹਨੂੰ ਮਾਰਟਿਨ ਦੇ ਉੱਪਰ ਪੂਰਾ ਭਰੋਸਾ ਸੀ। ਉਹ ਹਰ ਰੋਜ਼ ਉਹਨੂੰ ਸਾਫ਼ ਕਰਦਾ, ਉਹਨੂੰ ਖਾਣਾ ਖਵਾਉਂਦਾ ਤੇ ਉਹਦੇ ਸਰੀਰ ਦੀ ਮਾਲਸ਼ ਵੀ ਕਰਦਾ ਤਾਂ ਕਿ ਉਹ ਤੰਦਰੁਸਤ ਰਹਿ ਸਕੇ। ਤੇ ਮਾਰਟਿਨ ਆਪਦੇ ਦਿਮਾਗ ਵਿੱਚ ਹੀ ਬਹੁਤ ਸਾਰੀਆਂ ਪਹੇਲੀਆਂ ਸੁਲਝਾਉਂਦਾ ਸੀ ਤੇ ਮਾਰਟਿਨ ਨੇ ਪੂਰੀ ਤਰ੍ਹਾਂ ਸਵੀਕਾਰ ਕਰ ਲਿਆ ਸੀ ਕਿ ਇਹ ਹੀ ਹੁਣ ਉਸਦੀ ਦੁਨੀਆ ਹੈ। ਪਰ ਮਾਰਟਿਨ ਨੇ ਹਿੰਮਤ ਨਹੀਂ ਛੱਡੀ। ਇਹ ਸਾਰਾ ਕੁਝ ਉਦੋਂ ਬਦਲ ਗਿਆ ਜਦੋਂ ਇੱਕ ਚੈੱਕਅਪ ਦੇ ਦੌਰਾਨ ਮਾਰਟਿਨ ਨੇ ਇਹ ਜਤਾ ਦਿੱਤਾ ਆਪਣੀਆਂ ਅੱਖਾਂ ਦੇ ਨਾਲ ਕਿ ਉਹ ਹੋਸ਼ ਵਿੱਚ ਆ ਚੁੱਕਾ ਹੈ ਤੇ ਖੁਸ਼ਕਿਸਮਤੀ ਦੇ ਨਾਲ ਉਹ ਗੱਲ ਉੱਤੇ ਗੌਰ ਵੀ ਕੀਤੀ ਗਈ। ਇਹ ਪਤਾ ਲੱਗਣ ਤੋਂ ਬਾਅਦ ਉਹਨੂੰ ਸਪੈਸ਼ਲ ਸੈਂਟਰ ਦੇ ਵਿੱਚ ਲਿਜਾਇਆ ਗਿਆ, ਇਹ ਜਾਣਨ ਦੇ ਲਈ ਕਿ ਉਹਨੂੰ ਹੋਸ਼ ਆ ਵੀ ਰਹੀ ਹੈ ਜਾਂ ਨਹੀਂ। ਜਦੋਂ ਮਾਰਟਿਨ ਨੇ ਇਹ ਸਾਰੇ ਟੈਸਟ ਪਾਸ ਕਰ ਲਏ ਤਾਂ ਸਾਰਿਆਂ ਨੂੰ ਯਕੀਨ ਆ ਗਿਆ ਕਿ ਇਹ ਇੱਕ ਸੱਚਾਈ ਹੈ ਤੇ ਮਾਰਟਿਨ ਠੀਕ ਹੋਣ ਵਾਲਾ ਹੈ। ਉਹਦੀ ਮਾਂ ਨੇ ਵੀ ਆਪਣਾ ਕੰਮ ਛੱਡ ਦਿੱਤਾ ਤੇ ਉਹਦੀ ਦੇਖਭਾਲ ਕਰਨ ਲਈ ਉਹਦੇ ਕੋਲ ਰਹਿਣ ਲੱਗ ਪਈ। ਬਾਅਦ ਵਿੱਚ ਉਹਨੇ ਇਹੋ ਜਿਹਾ ਇੱਕ ਕੰਪਿਊਟਰ ਪ੍ਰੋਗਰਾਮ ਬਣਾਇਆ ਜਿਹਦੇ ਨਾਲ ਮਾਰਟਿਨ ਉਹਨਾਂ ਦੇ ਨਾਲ ਗੱਲਬਾਤ ਕਰ ਸਕੇ। ਜਦੋਂ ਮਾਰਟਿਨ ਕੰਪਿਊਟਰ ਨਾਲ ਇਹ ਗੱਲਬਾਤ ਕਰਨ ਲੱਗਿਆ ਤਾਂ ਉਹਨੇ ਆਪਦੀ ਕਾਲਜ ਦੀ ਡਿਗਰੀ ਵੀ ਲੈ ਲਈ। 2011 ਦੇ ਵਿੱਚ ਉਹਨੇ ਇੱਕ ਬੁੱਕ ਵੀ ਪਬਲਿਸ਼ ਕੀਤੀ ਜਿਹਦਾ ਨਾਂ ਸੀ ਗੋਸਟ ਬੁਆਏ, ਜਿਹਦੇ ਵਿੱਚ ਉਹਨੇ ਆਪਦੇ ਸਾਰੇ ਅਨੁਭਵ ਲਿਖੇ ਹਨ ਤੇ ਇਹ ਸਾਰਾ ਕੁਝ ਦੱਸਿਆ ਕਿ ਕਿਵੇਂ ਉਹ ਅਜਿਹੀ ਦੁਨੀਆ ਵਿੱਚ ਕੈਦ ਸੀ ਜਿੱਥੇ ਉਹ ਦੁਬਾਰਾ ਕਦੇ ਵੀ ਜਾਣਾ ਪਸੰਦ ਨਹੀਂ ਕਰੇਗਾ। ਤੇ ਫਿਰ ਮਾਰਟਿਨ ਇੱਕ ਮਿਸਾਲ ਬਣ ਗਿਆ ਕਿ ਦੁਨੀਆ ਦੇ ਵਿੱਚ ਕੁਝ ਵੀ ਹਾਸਲ ਕਰਨਾ ਮੁਸ਼ਕਿਲ ਨਹੀਂ ਹੈ।